ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਅੱਜ ਦੀ ਵੀਡੀਓ ਆਪਾਂ ਆਨਲਾਈਨ ਕਵਰ ਕਰ ਰਹੇ ਹਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਤਿੰਨ ਨਗ ਦਿਖਾਵਾਂਗੇ। ਪਹਿਲੇ ਨੰਬਰ ਤੇ ਜੋ ਸਕਰੀਨ ਤੇ ਝੋਟੀ ਤੁਸੀਂ ਦੇਖ ਰਹੇ ਹੋਗੇ, ਪਹਿਲਾ ਸੂਆ ਸੂਣਾ ਗਾ ਝੋਟੀ ਨੇ, ਰਿੰਗ ਸਿੰਗ, ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਆ, ਕੱਲਾ ਕੱਲਾ ਨਿਖੜਵਾਂ, ਚਾਰ ਹੀ ਥਣ ਨੇ ਝੋਟੀ ਦੇ। ਸੂਣ ਚ ਤਕਰੀਬਨ ਦੋ ਤੋਂ ਤਿੰਨ ਦਿਨ ਬਾਕੀ ਨੇ। ਘਰੇਲੂ ਮਾਲ ਆ ਵੀਰ ਦਾ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਦਿਖਾਵਾਂਗੇ। ਇਹ ਝੋਟੀ ਦੇ ਤਕਰੀਬਨ ਤਿੰਨ ਤੋਂ ਚਾਰ ਦਿਨ ਪੈਂਡਿੰਗ ਨੇਗੇ। ਥਣ ਲੇਵੇ ਦੀ ਬਿਲਕੁਲ ਸਾਫ਼, ਕੰਪੈਕਟ ਅਡਰ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਮੋਹਰਾ ਦੇ ਕਰੈਕਟਰਾਂ ਚ ਆਉਣ ਵਾਲੀ ਝੋਟੀ ਹੈਗੀ। ਜੇ ਕਿਸੇ ਵੀਰ ਦੇ ਪਸੰਦ ਆਇਆ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਦੂਜੇ ਨੰਬਰ ਤੇ ਜੋ ਸਕਰੀਨ ਤੇ ਝੋਟੀ ਦੇਖ ਰਹੇ ਹੋ, ਸੂਆ ਇਹਦਾ ਵੀ ਪਹਿਲਾ ਹੀ ਹੈਗਾ। ਸੂਣ ਚ ਪੰਦਰਾਂ ਤੋਂ ਅਠਾਰਾਂ ਦਿਨ ਝੋਟੀ ਦੇ ਪੈਂਡਿੰਗ ਨੇਗੇ। ਗੱਦੀ ਪੱਟਣੀ ਝੋਟੀ ਨੇ ਸਟਾਰਟ ਕਰ ਦਿੱਤੀ। ਕੱਦ ਕਾਠ ਪੱਖੋਂ ਫੁੱਲ ਸਾਈਜ਼ ਕਹਿ ਸਕਦੇ ਹਾਂ। ਪਿੱਠ ਪੁੜੇ ਦੀ ਬਣਤਰ ਬਹੁਤ ਮਜ਼ਬੂਤ ਆ, ਰਿੰਗ ਸਿੰਗ ਆ ਝੋਟੀ ਦਾ। ਘਰੇਲੂ ਮਾਲ ਆ ਵੀਰਾਂ ਦਾ, ਕੋਈ ਵਪਾਰ ਦਾ ਕੰਮ ਨਹੀਂ ਗਾ। ਤਿੰਨ ਮਹੀਆਂ ਵੀਰਾਂ ਕੋਲੇ ਵਿਕਾਊ ਨੇ। ਜੇ ਕਿਸੇ ਵੀਰ ਦੇ ਪਸੰਦ ਆਉਂਦੀਆਂ ਨੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ, ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਏਰੀਆ ਵੀਰਾਂ ਦਾ ਹੈਗਾ ਪਟਿਆਲਾ, ਪਿੰਡ ਔਰੂ ਕਲਾਂ। ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਚੌਂਹਠ ਸਤਾਰਾਂ ਚਾਰ ਅਠਤਾਲੀ, ਸਤਾਰਾਂ ਚਾਰ ਅਠਤਾਲੀ। ਜੋ ਤੀਜੇ ਨੰਬਰ ਤੇ ਸਕਰੀਨ ਤੇ ਵੀਡੀਓ ਦੇਖ ਰਹੇ ਹੋਗੇ, ਸੂਆ ਝੋਟੀ ਦਾ ਤੀਜਾ ਹੈਗਾ। ਦੂਜੇ ਸੂਏ ਬਾਰਾਂ ਤੋਂ ਤੇਰਾਂ ਕਿਲੋ ਦੁੱਧ ਦਿੱਤਾ ਹੋਇਆ ਹੈਗਾ। ਸੂਣ 'ਚ ਦਸ ਤੋਂ ਬਾਰਾਂ ਦਿਨ ਇਹਦੇ ਵੀ ਪੈਂਡਿੰਗ ਨੇਗੇ। ਰੇਟ ਵਾਜਬ ਹੋਣਗੇ। ਘਰ ਦਾ ਮਾਲ ਆ ਵੀਰਾਂ ਦਾ, ਕੋਈ ਸੇਲ ਪਰਚੇਜ ਦਾ ਕੰਮ ਨਹੀਂ ਗਾ। ਤਿੰਨੇ ਝੋਟੀਆਂ ਇਕੱਠੀਆਂ ਸੂ ਰਹੀਆਂ, ਤਾਂ ਕਰਕੇ ਵੀਰ ਕਹਿੰਦੇ ਵੀ ਤਿੰਨੇ ਝੋਟੀਆਂ ਚੋਂ ਜਿਹੜੇ ਮਤਲਬ ਵੀ ਦੋ ਜਾਨਵਰ ਵਿਕ ਗਏ, ਉਹ ਆਪਾਂ ਵੇਚ ਦੇਵਾਂਗੇ। ਵਿਕਾਊ ਤਿੰਨੇ ਨੇ। ਜੇ ਕਿਸੇ ਵੀਰ ਦੇ ਸਮਝਦਾਰੀ ਚ ਆਉਂਦੇ ਨੇਗਾ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰ ਲਿਓ। ਏਰੀਆ ਪਟਿਆਲਾ, ਪਿੰਡ ਔਰੂ ਕਲਾਂ। ਮੋਬਾਈਲ ਨੰਬਰ ਆਪਾਂ ਵੀਡੀਓ ਦੇ ਵਿੱਚ ਬੋਲਤਾ। ਕੱਦ ਕਾਠ ਪੱਖੋਂ ਇਹ ਵੀ ਝੋਟੀ ਬਹੁਤ ਸੋਹਣੀ ਹੈਗੀ, ਰਿੰਗ ਸਿੰਗ ਹੈਗਾ ਇਹਦਾ ਮੱਝ ਦਾ। ਮੰਨ ਲਓ ਵੀ ਤੀਜਾ ਸੂਆ ਵੀਰ ਕਹਿੰਦੇ ਸੂੰਦੀ ਹੈਗੀ। ਜੇ ਕਿਸੇ ਵੀਰ ਨੇ ਖਰੀਦਦਾਰੀ ਕਰਨੀ ਆ, ਬਾਈ ਦੇ ਘਰੇ ਪਹੁੰਚ ਕੇ ਖਰੀਦਦਾਰੀ ਕਰ ਸਕਦੇ ਹੋਗੇ। ਰੇਟ ਵਾਜਬ ਹੋਣਗੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਧੰਨਵਾਦ।